ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਇਸ ਰੈਸਪੀ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਤੇ ਅੱਜ ਅਸੀਂ ਆਲੂ ਅਤੇ ਬੈਂਗਨਾਂ ਦੀ ਸਬਜ਼ੀ ਬਣਾ ਕੇ ਰੈਡੀ ਕਰਾਂਗੇ, ਜੋ ਕਿ ਬਹੁਤ ਹੀ ਟੇਸਟੀ ਅਤੇ ਸਵਾਦ ਬਣ ਕੇ ਤਿਆਰ ਹੋਈ ਹੈ। ਅਤੇ ਦੇਖ ਸਕਦੇ ਹੋ ਗਾਇਸ, ਜਿਸ ਦੇ ਲਈ ਇੱਥੇ ਇੱਕ ਪੈਨ ਲੈ ਲਿਆ ਹੈ ਅਸੀਂ, ਉਸ ਦੇ ਵਿੱਚ ਐਡ ਕਰਾਂਗੇ ਆਇਲ। ਤੁਸੀਂ ਕੋਈ ਵੀ ਵੈਜੀਟੇਬਲ ਆਇਲ ਲੈ ਸਕਦੇ ਹੋ, ਮੈਂ ਇੱਥੇ ਵੈਜੀਟੇਬਲ ਆਇਲ ਲਿਆ ਹੈ। ਅਤੇ ਉਸ ਤੋਂ ਬਾਅਦ ਅਸੀਂ ਇਸ ਨੂੰ ਗਰਮ ਹੋਣ ਦਾਂਗੇ। ਉਸ ਤੋਂ ਬਾਅਦ ਅਸੀਂ ਐਡ ਕਰ ਦੇਣਾ ਹੈ ਇੱਕ ਚਮਚੇ ਦੇ ਕਰੀਬ ਜੀਰਾ। ਜੀਰੇ ਨੂੰ ਅਸੀਂ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੇ। ਦੂਜੇ ਪਾਸੇ ਅਸੀਂ ਦੇਖ ਸਕਦੇ ਹੋ ਗਾਇਸ, ਇੱਥੇ ਓਨੀਅਨ ਅਤੇ ਅਦਰਕ ਅਤੇ ਲਸਣ ਨੂੰ ਕੱਟ ਕੇ ਰੱਖ ਲਿਆ ਹੈ ਅਤੇ ਬਰੀਕ ਬਰੀਕ ਕੱਟਿਆ ਹੈ। ਅਤੇ ਇਸ ਨੂੰ ਹੁਣ ਅਸੀਂ ਐਡ ਕਰਾਂਗੇ। ਸਾਡਾ ਜੀਰਾ ਇੱਥੇ ਗੋਲਡਨ ਬਰਾਊਨ ਹੋ ਚੁੱਕਿਆ ਹੈ। ਨਾਲ ਹੀ ਅਸੀਂ ਐਡ ਕਰ ਦੇਣੇ ਆ ਲਸਣ। ਲਸਣ ਤੋਂ ਬਾਅਦ ਅਸੀਂ ਪਾਵਾਂਗੇ ਅਦਰਕ। ਦੋ ਮਿੰਟ ਲਈ ਭੁੰਨ ਲਾਂਗੇ ਇਹਨਾਂ ਨੂੰ। ਇੱਥੇ ਇੱਥੇ ਦੇਖ ਸਕਦੇ ਹੋ ਗੋਲਡਨ ਬਰਾਊਨ ਹੋ ਚੁੱਕਿਆ ਸਾਡਾ ਲਸਣ ਅਤੇ ਅਦਰਕ। ਹੁਣ ਅਸੀਂ ਨਾਲ ਹੀ ਪਾ ਦੇਣੇ ਆ ਪਿਆਜ਼ ਕੱਟੇ ਹੋਏ। ਇਸ ਨੂੰ ਵੀ ਪਾ ਕੇ ਅਸੀਂ ਦੋ ਤੋਂ ਤਿੰਨ ਮਿੰਟ ਲਈ ਭੁੰਨਾਂਗੇ। ਗੋਲਡਨ ਬਰਾਊਨ ਕਲਰ ਆਉਣ ਤੱਕ ਅਸੀਂ ਇਸ ਨੂੰ ਭੁੰਨ ਲਾਂਗੇ। ਆਹ ਦੇਖੋ ਗਾਇਸ, ਇੱਥੇ ਅਸੀਂ ਬੈਂਗਣ ਅਤੇ ਆਲੂਆਂ ਨੂੰ ਇਸ ਤਰੀਕੇ ਨਾਲ ਕੱਟ ਕਰ ਲਿਆ ਹੈ। ਲੰਮੇ ਲੰਮੇ ਰੁੱਖ ਆਲੂਆਂ ਨੂੰ ਕੱਟਿਆ ਹੈ, ਲੰਮੇ ਲੰਮੇ ਸਾਈਜ਼ ਵਿੱਚ ਅਸੀਂ ਬੈਂਗਣਾਂ ਨੂੰ ਕੱਟ ਕੇ ਤਿਆਰ ਕਰ ਲਿਆ ਹੈ। ਇਸ ਨੂੰ ਇੱਕ ਤਰੀਕਾ ਜ਼ਰੂਰ ਹੈ, ਇਸ ਨੂੰ ਇਸ ਤਰੀਕੇ ਨਾਲ ਤੁਸੀਂ ਕੱਟਿਆ ਕਰੋ। ਜਦੋਂ ਵੀ ਕੱਟਣੇ ਆ ਤੁਸੀਂ ਪਾਣੀ ਵਿੱਚ ਪਾਓ, ਐਡ ਕਰਕੇ ਨਾਲ ਹੀ ਨਾਲ ਕੱਟਦੇ ਜਾਣਾ ਹੈ, ਨਹੀਂ ਤਾਂ ਤੁਹਾਡੇ ਬੈਂਗਣ ਕਾਲੇ ਕਾਲੇ ਹੋ ਸਕਦੇ ਨੇ। ਇਸ ਕਰਕੇ ਇਸ ਨੂੰ ਜਦੋਂ ਵੀ ਅਸੀਂ ਬੈਂਗਣਾਂ ਨੂੰ ਕੱਟਦੇ ਹਾਂ, ਨਾਲ ਹੀ ਅਸੀਂ ਪਾਣੀ ਵਿੱਚ ਹੀ ਪਾ ਕੇ ਰੱਖਣੇ ਹੈ। ਅਤੇ ਹੁਣ ਅਸੀਂ ਇੱਥੇ ਤੜਕੇ 'ਚ ਇੱਕ ਦੋ ਹਰੀਆਂ ਮਿਰਚਾਂ ਨੂੰ ਕੱਟ ਕੇ ਐਡ ਕਰ ਦੇਣਾ ਹੈ। ਇੱਥੇ ਦੇਖ ਸਕਦੇ ਹੋ ਗਾਇਸ, ਸਾਡਾ ਮਸਾਲਾ ਤੜਕਾ ਭੁੱਜ ਗਿਆ ਹੈ, ਗੋਲਡਨ ਬਰਾਊਨ ਹੋ ਚੁੱਕਿਆ ਹੈ। ਸਵਾਦ ਦੇ ਅਕੋਰਡਿੰਗ ਤੁਸੀਂ ਨਮਕ ਪਾ ਲੈਣਾ ਹੈ। ਅੱਧਾ ਚਮਚਾ ਗਰਮ ਮਸਾਲੇ ਦਾ ਪਾਵਾਂਗੇ ਅਤੇ ਥੋੜ੍ਹੀਆਂ ਜਿਹੀਆਂ ਇੱਥੇ ਕਾਲੀਆਂ ਮਿਰਚਾਂ ਦਾ ਪਾਊਡਰ ਅਤੇ ਨਾਲ ਹੀ ਅਸੀਂ ਹਲਦੀ ਪਾਊਡਰ ਪਾਵਾਂਗੇ ਅੱਧਾ ਚਮਚਾ। ਪਾ ਕੇ ਹੁਣ ਸਾਰਿਆਂ ਨੂੰ ਅਸੀਂ ਮਿਕਸ ਕਰ ਲੈਣਾ ਹੈ। ਚਲਾਉਂਦੇ ਹੋਏ ਭੁੰਨ ਲਾਂਗੇ ਦੋ ਦੋ ਮਿੰਟ ਲਈ। ਅਤੇ ਨਾਲ ਹੀ ਅਸੀਂ ਇਸ ਦੇ ਵਿੱਚ ਟਮਾਟਰ ਐਡ ਕਰ ਦੇਣੇ ਆ।
ਟਮਾਟਰ ਐਡ ਕਰਨ ਤੋਂ ਬਾਅਦ ਅਸੀਂ ਦੋ ਤੋਂ ਤਿੰਨ ਮਿੰਟ ਲਈ ਹੋਰ ਇਸ ਨੂੰ ਢੱਕ ਕੇ ਪਕਾਵਾਂਗੇ। ਆਹ ਵੇਖੋ ਗਾਇਸ, ਸਾਡੇ ਦੋ ਤੋਂ ਤਿੰਨ ਮਿੰਟ ਹੋ ਚੁੱਕੇ ਨੇ ਤੇ ਸਾਡੇ ਟਮਾਟਰ ਬਿਲਕੁਲ ਸੌਫਟ ਹੋ ਚੁੱਕੇ ਨੇ ਤੇ ਸਾਡਾ ਤੜਕਾ ਇੱਕਦਮ ਬਣ ਕੇ ਰੈਡੀ ਹੈ। ਤੇ ਹੁਣ ਇਸ ਵਿੱਚ ਅਸੀਂ ਜੋ ਬੈਂਗਣ ਤੇ ਆਲੂ ਅਸੀਂ ਕੱਟ ਕੱਟ ਕੇ ਰੱਖੇ ਸੀ, ਬਸ ਉਸ ਨੂੰ ਉਸ ਨੂੰ ਐਡ ਕਰ ਦੇਣਾ ਹੈ। ਐਡ ਕਰਨ ਤੋਂ ਬਾਅਦ ਅਸੀਂ ਇਸ ਨੂੰ ਮਸਾਲੇ ਦੇ ਨਾਲ ਇੱਕ ਦੋ ਮਿੰਟ ਲਈ ਭੁੰਨ ਲਾਂਗੇ ਹੋਰ। ਉਸ ਤੋਂ ਬਾਅਦ ਇਸ ਨੂੰ ਅਸੀਂ ਢੱਕ ਕੇ ਦਸ ਮਿੰਟ ਲਈ ਪੱਕਣ ਦਾਂਗੇ ਤੇ ਲੋ ਮੀਡੀਅਮ ਫਲੇਮ 'ਚ ਅਸੀਂ ਪਕਾ ਲਾਂਗੇ। ਤੇ ਆ ਵੇਖੋ ਗਾਇਸ, ਸਾਡੇ ਦਸ ਮਿੰਟ ਹੋ ਚੁੱਕੇ ਨੇ ਸਾਡੀ ਸਬਜ਼ੀ ਨੂੰ ਰਿੱਝਦੇ ਹੋਏ ਤੇ ਦੇਖ ਸਕਦੇ ਹੋ ਕਿੰਨੀ ਸਵਾਦ ਬਣੀ ਹੈ ਤੇ ਕਿੰਨੀ ਟੇਸਟੀ ਲੱਗ ਰਹੀ ਹੈ। ਤੇ ਇਸ ਵਿੱਚ ਕੋਈ ਪਾਣੀ ਨਹੀਂ ਐਡ ਕੀਤਾ ਅਸੀਂ, ਸਿਮ ਗੈਸ 'ਤੇ ਹੀ ਲੋ ਮੀਡੀਅਮ ਫਲੇਮ 'ਚ ਹੀ ਅਸੀਂ ਇਸ ਨੂੰ ਢੱਕ ਕੇ ਦਸ ਮਿੰਟ ਲਈ ਪਕਾਇਆ ਹੈ। ਤੇ ਕਿੰਨੇ ਸੌਫਟ ਹੋ ਚੁੱਕੇ ਨੇ, ਵੇਖ ਸਕਦੇ ਹੋ ਆਲੂ ਬੈਂਗਣ ਸਭ ਵਧੀਆ ਨਾਲ। ਇਹਨਾਂ ਵਿੱਚ ਆਪਣਾ ਹੀ ਪਾਣੀ ਹੁੰਦਾ ਹੈ ਤੇ ਇਸ ਦੇ ਵਿੱਚ ਬਹੁਤ ਹੀ ਟੇਸਟੀ ਆਪਣੇ ਤਰੀਕੇ ਨਾਲ ਬਣ ਜਾਂਦੀ ਹੈ ਸਬਜ਼ੀ ਤੇ ਬਹੁਤ ਹੀ ਸਵਾਦ ਬਣੀ ਹੈ ਗਾਇਸ। ਇਸ ਤਰੀਕੇ ਨਾਲ ਬਣਾਓ ਤੇ ਖਾਓ, ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਜੇ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗਦੀ ਹੈ ਮੇਰੀ, ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਉਦੋਂ ਤੱਕ ਬਾਏ ਬਾਏ ਗਾਇਸ।